ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਗਤ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਚਵਰ ਛਤਰ ਤਖਤ ਦੇ ਮਾਲਕ ਦੀਨ ਦੁਨੀ ਦੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀ ਹਾਜ਼ਰ ਨਾਜ਼ਰ ਖਾਲਸਾ ਜੀ ਮਹਾਰਾਜ ਹਾਜ਼ਰ ਨਾਜ਼ਰ ਸ੍ਰਿਸ਼ਟੀ ਤੇ ਵਿਚਰ ਰਹੇ। ਮਹਾਰਾਜ ਜੀਆਂ ਵਰਗਾ ਹੋਰ ਕੋਈ ਨਹੀਂ। ਜਿਹੜਾ ਵੀ ਕੋਈ ਭਾਈ ਜੀਵ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ, ਸੱਚੇ ਪਾਤਸ਼ਾਹ ਮਹਾਰਾਜ ਉਹ ਬੇਨਤੀ ਨੂੰ ਸਰਵਣ ਕਰਕੇ ਖਾਲਸਾ ਜੀ ਉਹਦੀ ਆਸ ਮੁਰਾਦ ਨੂੰ ਪੂਰਾ ਕਰਦੇ। ਮਹਾਰਾਜ ਘਟਾਂ ਘਟਾਂ ਦੇ ਮਾਲਕ, ਘਟ ਘਟ ਵਿੱਚ ਵਸਿਆ ਹੋਇਆ ਸੁਆਮੀ ਸਿਰਜਣਹਾਰ ਹੈ, ਜਿਹਨੂੰ ਖਾਲਸਾ ਜੀ ਸਾਰੇ ਜੀਵ ਧਿਆਉਂਦੇ ਨੇ, ਜਪਦੇ ਨੇ, ਜਿਹਦਾ ਗੁਣ ਗਾਉਂਦੇ ਨੇ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਦਾ ਹਾਜ਼ਰ ਨਾਜ਼ਰ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸ਼ਬਦ ਅਵਤਾਰ ਹੋ ਕੇ ਵਿਚਰ ਰਿਹਾ। ਸੋ ਖਾਲਸਾ ਜੀ ਕਈਆਂ ਨੂੰ ਇਹ ਭਰਮ ਹੈ ਕਿ ਜਿਹੜਾ ਸਰੀਰ ਗੁਰੂ ਹੁੰਦਾ ਹੈ ਉਹ ਦੇਹੀ ਕਰਕੇ ਹੀ ਹੁੰਦਾ ਹੈ, ਸਰੀਰ ਸ਼ਬਦ ਕਰਕੇ ਨਹੀਂ। ਜਿਵੇਂ ਖਾਲਸਾ ਜੀ ਕਈ ਇਹੋ ਜਿਹੇ ਫਿਰਕੇ ਨੇ ਜਿਹੜੇ ਮਹਾਰਾਜ ਨੂੰ ਗੁਰੂ ਨਹੀਂ ਮੰਨਦੇ, ਉਹ ਕਹਿੰਦੇ ਨੇ ਵੀ ਜਿਹੜਾ ਬੰਦਾ ਹੈ ਦੇਹੀ ਵਿੱਚ ਹੈ ਉਹ ਹੀ ਗੁਰੂ ਉਪਦੇਸ਼ ਦੇ ਸਕਦਾ। ਪਰ ਉਹਨਾਂ ਮੂਰਖਾਂ ਨੂੰ ਇਹ ਨਹੀਂ ਪਤਾ ਕਿ ਸਤਿਗੁਰੂ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਨੇ। ਪੂਰੀ ਕਲਾ ਮਹਾਰਾਜ ਜੀਆਂ ਦੀ ਵਰਤ ਰਹੀ ਹੈ ਸੰਸਾਰ ਦੇ ਉੱਤੇ। ਜਿਹੜਾ ਕੋਈ ਨਾਮ ਜਪਦਾ ਹੈ, ਸਤਿਗੁਰੂ ਨਾਲ ਪ੍ਰੇਮ ਕਰਨ ਵਾਲਾ ਹੈ, ਸਤਿਗੁਰੂ ਦੀ ਸੰਗਤ ਕਰਨ ਵਾਲਾ ਹੈ, ਉਹਨੂੰ ਇਸ ਗਿਆਨ ਦਾ ਖਾਲਸਾ ਜੀ ਪਤਾ ਹੈ, ਉਸ ਨੂੰ ਇਸ ਗੱਲ ਦੀ ਸੋਝੀ ਹੈ, ਦੂਸਰੇ ਨੂੰ ਕਿਸੇ ਪ੍ਰਕਾਰ ਕੋਈ ਸੋਝੀ ਨਹੀਂ। ਹੁਣ ਸਾਰਾ ਜਿਹੜਾ ਸੰਸਾਰ ਹੈ ਖਾਲਸਾ ਜੀ, ਜਿਹੜੇ ਅਸੀਂ ਮਨੁੱਖ ਹਾਂ, ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਸ਼ਬਦਾਂ ਰਾਹੀਂ ਕਰਦੇ ਹਨ। ਸਾਰੀ ਸ੍ਰਿਸ਼ਟੀ ਸ਼ਬਦਾਂ ਰਾਹੀਂ ਗੱਲਬਾਤ ਕਰਦੀ ਹੈ, ਸ਼ਬਦਾਂ ਰਾਹੀਂ ਮਿੱਤਰਤਾਈ ਹੁੰਦੀ ਹੈ, ਸ਼ਬਦਾਂ ਰਾਹੀਂ ਦੁਸ਼ਮਣੀ ਹੁੰਦੀ ਹੈ, ਸ਼ਬਦਾਂ ਰਾਹੀਂ ਖਾਲਸਾ ਜੀ ਸਾਕ ਸੰਬੰਧੀ ਹੁੰਦੇ ਨੇ, ਸ਼ਬਦਾਂ ਨਾਲ ਹੀ ਸਾਰੀ ਸੰਸਾਰ ਦਾ ਕਾਰਜ ਹੋ ਰਿਹਾ। ਹੁਣ ਦੋ ਬੰਦੇ ਨੇ, ਦੋਵੇਂ ਗੂੰਗੇ ਹੋਣ ਤੇ ਖਾਲਸਾ ਜੀ ਉਹ ਕਿਸੇ ਪ੍ਰਕਾਰ ਵੀ ਕੋਈ ਕਾਰਜ ਨਹੀਂ ਕਰ ਸਕਦੇ। ਉਹਨਾਂ ਦੀ ਬੋਲੀ, ਉਹਨਾਂ ਦੇ ਵਿੱਚ ਜਿਹੜਾ ਅਸਲ ਵਿੱਚ ਜਿਹੜਾ ਚੱਲ ਰਿਹਾ ਹੈ ਸਿਸਟਮ, ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਖੇਡ ਰਚਾਈ ਹੈ, ਉਹ ਦੋਵਾਂ ਦੇ ਵਿੱਚ ਸ਼ਬਦ ਕੰਮ ਕਰਦਾ ਹੈ। ਸ਼ਬਦ ਜਿਹੜਾ ਹੈ ਉਹ ਆਪਸੀ ਮੇਲ ਬਣਾਉਂਦਾ ਹੈ। ਜੇ ਕੋਈ ਮਨੁੱਖ ਹੈ ਜਿਹਤੋਂ ਆਪਾਂ ਅਣਜਾਣ ਹਾਂ, ਜਿਸ ਵੇਲੇ ਅਸੀਂ ਮੂੰਹੋਂ ਸ਼ਬਦ ਕੱਢਦੇ ਹਾਂ, ਉਹਦੇ ਨਾਲ ਸ਼ਬਦ ਨਾਲ ਸਾਡਾ ਮੇਲ ਹੁੰਦਾ ਹੈ ਤੇ ਖਾਲਸਾ ਜੀ ਉਹ ਸਾਡਾ ਮਿੱਤਰ ਵੀ ਬਣ ਜਾਂਦਾ। ਕਈ ਵਾਰੀ ਸ਼ਬਦ ਇਹੋ ਜਿਹੇ ਮੂੰਹੋਂ ਨਿਕਲ ਜਾਂਦੇ ਕਿ ਉਹ ਦੁਸ਼ਮਣ ਬਣ ਜਾਂਦਾ। ਸੋ ਸਾਰੀ ਸ੍ਰਿਸ਼ਟੀ ਦਾ ਜਿਹੜਾ ਮੇਲ ਮਿਲਾਪ ਹੈ ਉਹ ਸ਼ਬਦ ਕਰਕੇ ਹੈ। ਇਸੇ ਪ੍ਰਕਾਰ ਇਹ ਵਾਹਿਗੁਰੂ ਜੀ ਦਾ ਜਿਹੜਾ ਸ਼ਬਦ ਹੈ ਉਹ ਵਾਹਿਗੁਰੂ ਜੀ ਤੱਕ ਪਹੁੰਚਾਉਣ ਵਾਲਾ, ਮੇਲ ਮਿਲਾਪ ਕਰਾਉਣ ਵਾਲਾ ਸਰੂਪ ਹੈ। ਸੋ ਸ਼ਬਦ ਹੀ ਖਾਲਸਾ ਜੀ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ। ਕਿਸੇ ਪ੍ਰਕਾਰ ਵੀ ਸ਼ਬਦ ਲਾ ਲਓ, ਕਈ ਚੀਜ਼ਾਂ ਸਾਨੂੰ ਜਿਹੜੀਆਂ ਸੁਣਦੀਆਂ ਨਹੀਂ, ਮਹਾਰਾਜ ਦੇ ਬਾਣੀ ਵਿੱਚ ਕਹਿੰਦੇ ਸਾਰੀ ਸ੍ਰਿਸ਼ਟੀ ਗਾਉਂਦੀ ਹੈ, ਸਾਰੀ ਸ੍ਰਿਸ਼ਟੀ ਬੋਲਦੀ ਹੈ, ਧਰਤੀ ਬੋਲਦੀ ਹੈ, ਆਕਾਸ਼ ਤਾਰੇ ਚੰਦਰਮਾ ਬੋਲਦਾ ਹੈ। ਸੋ ਹਰ ਚੀਜ਼ ਬੋਲਦੀ ਹੈ, ਰੁੱਖ ਬੋਲਦੇ ਨੇ, ਪੰਛੀ ਬੋਲਦੇ ਨੇ, ਸਮੁੰਦਰ ਦੀਆਂ ਲਹਿਰਾਂ ਦੀ ਆਵਾਜ਼ ਹੈ, ਸਾਰੇ ਸ਼ਬਦ ਨੇ ਖਾਲਸਾ ਜੀ। ਇਹ ਸ਼ਬਦ ਹੀ ਸਾਡਾ ਗੁਰੂ ਹੈ, ਸ਼ਬਦ ਕਰਕੇ ਹੀ ਖਾਲਸਾ ਜੀ ਸਾਡਾ ਮੇਲ ਮਿਲਾਪ ਹੈ। ਜਦੋਂ ਸ਼ਬਦ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਪਿਆ ਜਾਂਦਾ, ਨਾਮ ਉਹਦਾ ਸ਼ਬਦ, ਉਹਦੇ ਨਾਂ ਦਾ ਸ਼ਬਦ ਜਿਹੜਾ ਜਪਿਆ ਜਾਂਦਾ, ਫਿਰ ਉੱਥੇ ਸਾਨੂੰ ਜੋੜ ਦਿੰਦਾ, ਧੁਰ ਤੱਕ ਪਹੁੰਚਾ ਦਿੰਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਅਗੰਮੀ ਕਲਾ ਹੈ।
ਜਿਹੜੀ ਕਿਸੇ ਨੂੰ ਸਮਝ ਨਹੀਂ ਆਉਂਦੀ। ਸੋ ਉਹੀ ਬਾਣੀ ਮਹਾਰਾਜ ਜੀਆਂ ਦੀ ਇੱਕ ਓੰਕਾਰ ਸਾਹਿਬ ਤੋਂ ਲੈ ਕੇ ਤੇ ਖਾਲਸਾ ਜੀ 18 10 20 ਤੱਕ, ਫਿਰ ਅੱਗੇ ਦਸਮ ਪਾਤਸ਼ਾਹ ਮਹਾਰਾਜ ਜੀਆਂ ਦੀ ਬਾਣੀ, ਸ੍ਰੀ ਸਰਬਲੋਹ ਦਰਬਾਰ ਜੀਆਂ ਦੀ ਬਾਣੀ, ਭਾਈ ਗੁਰਦਾਸ ਜੀ ਦੀ ਬਾਣੀ, ਭਾਈ ਨੰਦ ਲਾਲ ਜੀਆਂ ਦੀ ਬਾਣੀ, ਮਹਾਰਾਜ ਜੀਆਂ ਦਾ ਸੱਚੇ ਪਾਤਸ਼ਾਹ ਜੀਆਂ ਦਾ ਸਾਰਾ ਜੀਵਨ ਇਤਿਹਾਸ। ਸੋ ਇਸੇ ਪ੍ਰਕਾਰ ਖਾਲਸਾ ਜੀ ਇਹ ਸਾਰੀ ਚੀਜ਼ ਜਿਹੜੀ ਹੈ ਸਾਡੀ ਮੱਤ ਨੂੰ ਪਰਮੇਸ਼ਰ ਨਾਲ ਜੋੜਨ ਵਾਲੀ ਚੀਜ਼ ਹੈ। ਸੋ ਜਿਸ ਤੋਂ ਅਸੀਂ ਵਿਛੜੇ ਹੋਏ ਹਾਂ, ਜਿਹੜਾ ਸੰਸਾਰ ਹੈ ਝੂਠਾ ਹੈ, ਪਰ ਇਹਨੂੰ ਸੱਚ ਜਾਣਦੇ ਹਾਂ, ਪਰ ਜਿਹੜਾ ਸ਼ਬਦ ਵਾਹਿਗੁਰੂ ਜੀ ਦਾ ਸੱਚਾ ਹੈ ਉਹਨੂੰ ਝੂਠਾ ਜਾਣਦੇ ਹਾਂ, ਕਿਉਂਕਿ ਸਾਨੂੰ ਲੱਗਦਾ ਕਿ ਵਾਹਿਗੁਰੂ ਦੀ ਕਿਹੜੀ ਗੱਲ ਹੈ, ਵਾਹਿਗੁਰੂ ਕਾਪੀ 'ਤੇ ਲਿਖ ਲਿਆ, ਚਾਰ ਅੱਖਰ ਲਿਖ ਲਏ ਬਸ। ਪਰ ਨਹੀਂ ਖਾਲਸਾ ਜੀ, ਵਾਹਿਗੁਰੂ ਜਿਹੜਾ ਮੰਤਰ ਹੈ ਉਸ ਮੰਤਰ ਵਰਗਾ ਹੋਰ ਕੋਈ ਮੰਤਰ ਸੰਸਾਰ 'ਤੇ ਪੈਦਾ ਨਹੀਂ ਹੋਇਆ। ਖਾਲਸਾ ਜੀ ਰਿਸ਼ੀ ਬਿਆਸ ਜੀ ਹੋਏ ਨੇ, ਉਹਨਾਂ ਦੇ ਚੇਲੇ ਸੀ ਜਿਹੜੇ, ਉਹਨਾਂ ਨੇ ਪੁੱਛਣਾ ਕੀਤਾ ਸੀ ਬਿਆਸ ਜੀ ਵੀ ਕੋਈ ਇਹੋ ਜਿਹਾ ਮੰਤਰ ਹੈ ਜਿਹੜਾ ਸਾਰਿਆਂ ਦਾ ਸ਼੍ਰੋਮਣੀ ਹੋਵੇ, ਜਿਹਤੋਂ ਉੱਚਾ ਸੁੱਚਾ ਕੋਈ ਮੰਤਰ ਹੀ ਨਾ ਹੋਵੇ, ਜਿਹਤੋਂ ਵੱਡਾ ਕੋਈ ਸ਼ਕਤੀਵਾਨ ਮੰਤਰ ਨਾ ਹੋਵੇ। ਉਸ ਵੇਲੇ ਖਾਲਸਾ ਜੀ ਬਿਆਸ ਜੀ ਨੇ ਇਹ ਬਚਨ ਕੀਤਾ ਸੀ ਵੀ ਇੱਕ ਮੰਤਰ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰਗਟ ਕੀਤਾ ਹੈ, ਉਹ ਮੰਤਰ ਅਜੇ ਸ੍ਰਿਸ਼ਟੀ 'ਤੇ ਨਹੀਂ ਆਇਆ, ਉਹਦੇ ਵੱਖਰੇ ਵੱਖਰੇ ਅੱਖਰ ਜ਼ਰੂਰ ਆਏ ਨੇ। ਜਿਵੇਂ ਖਾਲਸਾ ਜੀ ਵਊਆ ਅੱਖਰ ਵਾਸਦੇਵ, ਤੇ ਅੱਗੇ ਹਾਹਾ ਅੱਖਰ ਹਰੀ ਨਾਮ, ਤੇ ਅੱਗੇ ਗੱਗਾ ਅੱਖਰ ਗੋਬਿੰਦ, ਤੇ ਰਾਰਾ ਅੱਖਰ ਰਾਮ। ਸੋ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਦਾ ਇਹ ਨਾਮ ਹੈ ਜਿਹੜਾ ਵਾਹਿਗੁਰੂ, ਇਹ ਖਾਲਸਾ ਜੀ ਬਹੁਤ ਪੁਰਾਤਨ ਸਮੇਂ ਤੋਂ ਪ੍ਰਗਟ ਹੋਇਆ, ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਪ੍ਰਗਟ ਕੀਤਾ। ਇਹ ਧੰਨ ਗੁਰੂ ਨਾਨਕ ਸਾਹਿਬ ਆਪ ਅਕਾਲ ਪੁਰਖ ਦਾ ਰੂਪ ਨੇ, ਕੋਈ ਆਮ ਕਿਸੇ ਬੰਦੇ ਦਾ, ਕਿਸੇ ਦੇਵੀ ਦੇਵਤੇ ਦਾ ਅਵਤਾਰ ਨਹੀਂ। ਮਹਾਰਾਜ ਜੀਆਂ ਨੇ ਆਪ 36 ਯੁੱਗ ਲਾ ਕੇ ਇਸ ਮੰਤਰ ਨੂੰ ਤਿਆਰ ਕੀਤਾ। ਖਾਲਸਾ ਜੀ 9-9 ਯੁੱਗ। ਹੁਣ ਕਿਸੇ ਨੇ ਪੁੱਛਣਾ ਕੀਤਾ ਸੀ, ਵਿੱਚ ਇੱਕ ਜਵਾਬ ਕੁਐਸਚਨ ਕੀਤਾ, ਪਿੱਛੇ ਜੇ ਕੋਈ ਗੱਲ ਚੱਲੀ ਖਾਲਸਾ ਜੀ, ਉਹ ਬੰਦਿਆਂ ਨੇ ਗੱਲ ਕੀਤੀ, ਕਹਿੰਦੇ ਯੁੱਗ ਤਾਂ ਚਾਰ ਹੁੰਦੇ, ਤੁਸੀਂ 9 ਯੁੱਗ ਕਹੀ ਜਾਂਦੇ, 36 ਯੁੱਗ ਕਹੀ ਜਾਂਦੇ। ਖਾਲਸਾ ਜੀ ਯੁੱਗ ਚਾਰ ਹੀ ਨੇ, ਪਰ ਇਹ ਵਲ ਵਲ ਕੇ ਆਉਂਦੇ ਨੇ। ਜਿੱਦਾਂ ਹੁਣ ਕਲਯੁੱਗ ਚੱਲਦਾ ਪਿਆ, ਜਦੋਂ ਕਲਯੁੱਗ ਨੇ ਪਲਟਣਾ ਹੈ, ਜਦੋਂ ਧਰਮੀ ਬੰਦੇ ਪ੍ਰਗਟ ਹੋਣਗੇ, ਸਾਧੂ ਪ੍ਰਗਟ ਹੋਣਗੇ, ਫਿਰ ਇਸੇ ਯੁੱਗ ਨੇ ਫਿਰ ਸਤਯੁੱਗ 'ਚ ਬਦਲ ਜਾਣਾ। ਸੋ ਖਾਲਸਾ ਜੀ ਸਤਯੁੱਗ ਆ ਜਾਂਦਾ, ਫਿਰ ਤ੍ਰੇਤਾ ਆ ਜਾਂਦਾ, ਫਿਰ ਦੁਆਪਰ ਆ ਜਾਂਦਾ, ਫਿਰ ਕਲਯੁੱਗ ਆ ਜਾਂਦਾ, ਫਿਰ ਸਤਯੁੱਗ ਆ ਜਾਂਦਾ, ਇੱਦਾਂ ਲੜੀ ਚੱਲਦੀ ਹੈ। ਯੁੱਗ ਚਾਰ ਨੇ ਪਰ ਵਾਰ-ਵਾਰ ਆਉਂਦੇ ਨੇ। ਉਹ ਮਹਾਰਾਜ ਜੀਆਂ ਨੇ ਵਵ੍ਵੇ ਅੱਖਰ 'ਤੇ 9 ਯੁੱਗ ਜਾਪ ਕੀਤਾ ਵਵ੍ਵੇ ਅੱਖਰ ਦਾ, ਫਿਰ ਹਾਹੇ ਅੱਖਰ ਦਾ 9 ਯੁੱਗ, ਫਿਰ ਗੱਗੇ ਅੱਖਰ ਦਾ 9 ਯੁੱਗ, ਫਿਰ ਅੱਗੇ ਖਾਲਸਾ ਜੀ ਰਾਰੇ ਅੱਖਰ ਦਾ 9 ਯੁੱਗ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਵੀ ਇਹ ਬਚਨ ਮਿਲਦਾ ਕਿ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਮੰਤਰ ਤਿਆਰ ਕੀਤਾ ਹੈ। ਸੋ ਖਾਲਸਾ ਜੀ ਉਸ ਵੇਲੇ ਵਿਆਸ ਜੀ ਨੇ ਕਹਿਣਾ ਕੀਤਾ ਸੀ, ਮੰਤਰ ਤਾਂ ਹੈ ਪਰ ਅਸੀਂ ਅਧਿਕਾਰੀ ਨਹੀਂ ਹਾਂ ਉਸ ਮੰਤਰ ਨੂੰ ਦੱਸਣ ਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਵਾਹਿਗੁਰੂ ਬਾਰੇ ਦੱਸਣਾ ਕੀਤਾ ਸੀ ਆਪਣੇ ਚੇਲਿਆਂ ਨੂੰ। ਵਿਆਸ ਜੀ ਕਹਿੰਦੇ ਸੀ ਵੀ ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪ੍ਰਗਟ ਹੋਣਗੇ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੂਪ ਹੋਣਗੇ ਤੇ ਉਹ ਆ ਕੇ ਉਸ ਮੰਤਰ ਨੂੰ ਦੇਣਗੇ। ਸਾਡੇ ਵਿੱਚ ਸਮਰੱਥਾ ਨਹੀਂ, ਕਿਉਂਕਿ ਖਾਲਸਾ ਜੀ ਜਿਹੜੀ ਵਸਤ ਹੋਵੇ, ਜਿੱਡਾ ਵੱਡਾ ਮੰਤਰ ਹੈ ਓਡਾ ਵੱਡਾ ਉਹ ਜਿਹੜਾ ਮਨੁੱਖ ਹੈ, ਓਡਾ ਵੱਡਾ ਉਹ ਸਰੂਪ ਹੋਣਾ ਚਾਹੀਦਾ ਜਿਹੜਾ ਉਹ ਮੰਤਰ ਨੂੰ ਦੇ ਸਕੇ।
ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਏਡੇ ਵੱਡੇ ਨੇ, ਤਾਂਹੀਓ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਮਹਾਰਾਜ ਜੀਆਂ ਨੇ ਐਵੇਂ ਨਹੀਂ ਕਹਿਣਾ ਕੀਤਾ। ਜੇ ਮਹਾਰਾਜ ਦੇ ਘਰ ਪੁੱਤਰ ਪੈਦਾ ਹੋਇਆ, ਸਤਿਗੁਰੂ ਜੀ ਕਹਿੰਦੇ ਨੇ, ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਨੇ। ਸੋ ਮਹਾਰਾਜ ਜੀਆਂ ਨੇ ਜਿਹੜਾ ਮੰਤਰ ਤਿਆਰ ਕਰਨਾ ਕੀਤਾ, ਉਹਦੇ ਪਰਥਾਏ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਦੱਸਣਾ ਕੀਤਾ। ਆਪਣੀਆਂ ਵਾਰਾਂ ਵਿੱਚ ਦੱਸਦੇ ਨੇ, ਆਪਣੀਆਂ ਵਾਰਾਂ ਵਿੱਚ ਕਹਿੰਦੇ ਨੇ ਕਿ ਸਤਜੁਗ ਸਤਿਗੁਰ ਵਾਸਦੇਵ ਵਉਆ ਵਿਸ਼ਨਾ ਨਾਮ ਜਪਾਵੈ, ਦੁਆਪਰ ਸਤਿਗੁਰ ਹਰੀ ਕ੍ਰਿਸ਼ਨ ਹਾਹਾ ਹਰ ਹਰ ਨਾਮ ਜਪਾਵੈ, ਤ੍ਰੇਤੈ ਸਤਿਗੁਰ ਰਾਮ ਜੀ ਰਾਰਾ ਰਾਮ ਜਪੇ ਸੁਖ ਪਾਵੈ, ਕਲਯੁਗ ਨਾਨਕ ਗੁਰ ਗੋਬਿੰਦ ਗੱਗਾ ਗੋਬਿੰਦ ਨਾਮ ਅਲਾਵੈ, ਚਾਰੇ ਜਾਗੇ ਚੌ ਜੁਗੀ ਪੰਚਾਇਨ ਵਿੱਚ ਜਾਏ ਸਮਾਵੈ, ਚਾਰੋ ਅੱਛਰ ਇੱਕ ਕਰ ਵਾਹਿਗੁਰੂ ਜਪ ਮੰਤਰ ਜਪਾਵੈ, ਜਹਾ ਤੇ ਉਪਜਿਆ ਫਿਰ ਤਹਾ ਸਮਾਵੈ। ਮਹਾਰਾਜ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ, ਖਾਲਸਾ ਜੀ ਇੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਸਤਯੁਗ ਦੇ ਵਿੱਚ ਵਉਆ ਅੱਖਰ, ਵਾਸਦੇਵ ਅੱਖਰ ਮਹਾਰਾਜ ਨੇ ਅਕਾਲ ਪੁਰਖ ਜੀ ਨੇ ਇੱਕੋ ਹੀ ਅੱਖਰ ਦਿੱਤਾ। ਫਿਰ ਖਾਲਸਾ ਜੀ ਦੁਆਪਰ ਦੇ ਵਿੱਚ ਹਾਹਾ ਅੱਖਰ ਦਿੱਤਾ ਕ੍ਰਿਸ਼ਨ ਜੀ, ਕ੍ਰਿਸ਼ਨ ਜੀ ਨੇ ਜਪਾਉਣਾ ਕੀਤਾ ਹਰੀ। ਫਿਰ ਖਾਲਸਾ ਜੀ ਤ੍ਰੇਤੇ ਵਿੱਚ ਰਾਮ ਜੀ ਨੇ ਰਾਰਾ ਅੱਖਰ ਜਪਾਉਣਾ ਕੀਤਾ ਰਾਮ। ਤੇ ਉੱਥੇ ਲੋਕੀ ਕਈ ਰਾਮਚੰਦਰ ਜੀ ਦਾ ਨਾਮ ਕਹਿੰਦੇ ਨੇ, ਪਰ ਨਹੀਂ, ਇਹ ਖਾਲਸਾ ਜੀ ਵਾਹਿਗੁਰੂ ਮੰਤਰ ਦੇ ਚਾਰੇ ਅੱਖਰ ਨੇ। ਫਿਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਖਾਲਸਾ ਜੀ, ਕਲਯੁਗ ਦੇ ਵਿੱਚ ਜਿਹੜਾ ਨਾਮ ਹੈ ਪਰਮੇਸ਼ਰ ਵੱਲੋਂ ਦਿੱਤਾ ਹੋਇਆ ਉਹ ਗੱਗਾ ਅੱਖਰ ਹੈ। ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਰੂਪ ਜਿਸ ਵੇਲੇ ਖਾਲਸਾ ਜੀ ਪ੍ਰਗਟ ਹੋਇਆ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਰੂਪ ਵਿੱਚ, ਫਿਰ ਕੀ ਕੀਤਾ ਮਹਾਰਾਜ ਅਕਾਲ ਪੁਰਖ ਜੀ ਨੇ? ਮਹਾਰਾਜ ਕਹਿੰਦੇ ਚਾਰੋਂ ਅੱਛਰ ਏਕ ਕਰ, ਚਾਰੇ ਹੀ ਅੱਖਰ ਜੋੜਤੇ, ਵਉਆ ਹਾਹਾ ਗੱਗਾ ਤੇ ਰਾਰਾ, ਚਾਰੋਂ ਅੱਛਰ ਇੱਕ ਕਰ ਵਾਹਿਗੁਰੂ ਜਪ ਮੰਤਰ ਜਪਾਵੈ, ਜਹਾ ਤੇ ਉਪਜਿਆ ਫਿਰ ਤਹਾ ਸਮਾਵੈ। ਜਿਹੜਾ ਇਹਦਾ ਜਾਪ ਕਰੇਗਾ, ਜਿਹੜਾ ਇਹਦਾ ਅਭਿਆਸ ਕਰੇਗਾ, ਜਿੱਥੋਂ ਖਾਲਸਾ ਜੀ ਪ੍ਰਗਟ ਹੋਇਆ ਹੋਵੇਗਾ ਉੱਥੇ ਜਾ ਕੇ ਮਹਾਰਾਜ ਕਹਿੰਦੇ ਸਮਾ ਜਾਵੇਗਾ। ਅਕਾਲ ਪੁਰਖ ਵਾਹਿਗੁਰੂ ਜੀ ਤੋਂ ਵਿਛੜ ਕੇ ਅਸੀਂ ਆਏ ਹੋਏ ਹਾਂ, ਜੂਨਾਂ ਵਿੱਚ ਪਏ ਹੋਏ ਹਾਂ ਖਾਲਸਾ ਜੀ। ਵਾਰ ਵਾਰ ਕਈਆਂ ਮਾਵਾਂ ਦੇ ਪੇਟਾਂ ਦੇ ਵਿੱਚੋਂ ਜਨਮ ਲਿਆ, ਮਨੁੱਖਾਂ ਦੇ ਪੇਟਾਂ ਰਾਹੀਂ ਜਨਮ ਲਿਆ, ਪਸ਼ੂਆਂ ਦੇ ਪੇਟਾਂ ਰਾਹੀਂ ਜਨਮ ਲਿਆ, ਕੀੜਿਆਂ ਮਕੌੜਿਆਂ ਦੇ ਪੇਟਾਂ ਰਾਹੀਂ ਜਨਮ ਲਿਆ, ਕਈ ਜੂਨਾਂ ਖਾਲਸਾ ਜੀ ਭਟਕੀਆਂ, ਆਂਡਿਆਂ ਰਾਹੀਂ ਆਏ, ਜੇਰ ਰਾਹੀਂ ਆਏ, ਕਈ ਪ੍ਰਕਾਰ ਦੀ ਮੱਛਰ ਜਿਹੜਾ ਖਾਲਸਾ ਜੀ ਗੰਦਗੀ ਤੋਂ ਪੈਦਾ ਹੁੰਦਾ ਹੈ, ਬਨਸਪਤੀ ਦੇ ਵਿੱਚ ਆਏ ਆ। ਕਿੰਨੀਆਂ ਕੁ ਜੂਨਾਂ ਭੋਗ ਕੇ ਉਹ ਵਾਹਿਗੁਰੂ ਜੀ ਤੋਂ ਵਿਛੜ ਕੇ ਜੂਨਾਂ ਭੋਗੀਆਂ।
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਖਾਲਸਾ ਜੀ ਦੱਸਣਾ ਕੀਤਾ ਹੈ ਕਿ ਜਿਹੜਾ ਕੋਈ ਵਾਹਿਗੁਰੂ ਮੰਤਰ ਦਾ ਜਾਪ ਕਰੇਗਾ, ਮਹਾਰਾਜ ਕਹਿੰਦੇ ਜਹਾ ਤੇ ਉਪਜਿਆ ਫਿਰ ਤਹਾ ਸਮਾਵੈ। ਉਹ ਜਿੱਥੋਂ ਪ੍ਰਗਟ ਹੋਇਆ, ਜਿੱਥੋਂ ਚੱਲਿਆ ਸੀ, ਉੱਥੇ ਜਾ ਕੇ ਸਮਾ ਜਾਵੇਗਾ। ਭਾਵ ਕਿ ਵਾਹਿਗੁਰੂ ਜੀ ਤੋਂ ਵਿਛੜਿਆ ਸੀ ਤੇ ਵਾਹਿਗੁਰੂ ਜੀ ਨਾਲ ਜਾ ਕੇ ਮਿਲ ਜਾਵੇਗਾ, ਜਿਹੜਾ ਵਾਹਿਗੁਰੂ ਦਾ ਜਾਪ ਕਰੇਗਾ। ਸੋ ਵਾਹਿਗੁਰੂ ਜੀ ਮੰਤਰ ਦਾ ਐਸਾ ਫਲ ਹੈ, ਐਡੀ ਮਹਾਨਤਾ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਦਿੱਤੀ ਹੈ। ਖਾਲਸਾ ਜੀ, ਸਾਰਾ ਸੰਸਾਰ ਸ਼ਬਦ ਰੂਪ ਹੈ। ਸਾਰਾ ਸੰਸਾਰ ਜਿਹੜਾ ਮੇਲ ਮਿਲਾਪ ਰੱਖਦਾ, ਸ਼ਬਦ ਨਾਲ ਰੱਖਦਾ ਹੈ। ਉੱਥੇ ਸੰਸਾਰ ਵਿੱਚ ਖਾਲਸਾ ਜੀ ਵਾਹਿਗੁਰੂ ਇੱਕ ਐਸਾ ਮੰਤਰ ਹੈ ਜਿਹੜਾ ਖਾਲਸਾ ਜੀ ਜਹਾਜ਼ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਜਿਹੜਾ ਇਸ ਵਾਹਿਗੁਰੂ ਮੰਤਰ ਨੂੰ ਜਪਦਾ ਹੈ ਭਾਈ, ਇਸ ਜਹਾਜ਼ 'ਤੇ ਚੜ੍ਹ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਭਵਜਲ ਸਾਗਰ ਤੋਂ ਪਾਰ ਹੋ ਜਾਂਦਾ ਹੈ, ਵਿਕਾਰਾਂ ਦੇ ਸਮੁੰਦਰਾਂ ਤੋਂ ਪਾਰ ਹੋ ਜਾਂਦਾ ਹੈ। ਉਹਦੇ ਵਾਸਤੇ ਨਾ ਤੇ ਨਰਕ ਨੇ ਤੇ ਨਾ ਸਵਰਗ ਨੇ, ਉਹ ਅਕਾਲ ਪੁਰਖ ਵਾਹਿਗੁਰੂ ਦੇ ਦਰ ਸੱਚਖੰਡ ਪਹੁੰਚ ਜਾਂਦਾ ਹੈ। ਸੋ ਸੱਚਖੰਡ ਦੇ ਵਿੱਚ ਕੀ ਹੈ? ਸੱਚਖੰਡ ਵਸੈ ਨਿਰੰਕਾਰ। ਉੱਥੇ ਉਹ ਵਾਹਿਗੁਰੂ ਵਸਦਾ ਜਿਹਦਾ ਕੋਈ ਆਕਾਰ ਨਹੀਂ ਹੈ, ਜਿਹੜਾ ਸਾਰਿਆਂ ਦੇ ਵਿੱਚ ਹੈ ਤੇ ਸਾਰਿਆਂ ਤੋਂ ਪਰੇ ਹੈ, ਜਿਹਦਾ ਕੋਈ ਭੇਦ ਨਹੀਂ ਪਾ ਸਕਦਾ, ਜਿਹੜਾ ਅਥਾਹ ਹੈ, ਬੇਅੰਤ ਹੈ, ਜਿਹਦਾ ਖਾਲਸਾ ਜੀ ਅੰਤ ਹੀ ਕੋਈ ਨਹੀਂ, ਜਿਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਜਿੱਥੇ ਸੰਸਾਰ ਦੀ ਸੋਝੀ, ਸੰਸਾਰ ਦੀ ਮੱਤ ਖਾਲਸਾ ਜੀ ਖਤਮ ਹੁੰਦੀ ਹੈ, ਉੱਥੋਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸ਼ੁਰੂ ਹੁੰਦੇ ਨੇ। ਇਹ ਵਾਹਿਗੁਰੂ ਜੀ ਸ਼ਰਧਾ ਨਾਲ ਵਸ ਆਉਂਦੇ ਨੇ, ਨਾ ਤਾਂ ਕਿਤਾਬਾਂ ਪੜ੍ਹਨ ਨਾਲ ਵਸ ਆਉਂਦਾ ਹੈ, ਨਾ ਖਾਲਸਾ ਜੀ ਬਹੁਤੀ ਚਤੁਰਾਈ ਨਾਲ ਵਸ ਆਉਂਦਾ ਹੈ, ਨਾ ਬਹੁਤੇ ਧਨਾੜ ਦੇ ਵਸ ਆਉਂਦਾ ਹੈ। ਤੇ ਖਾਲਸਾ ਜੀ ਵਸ ਆਉਂਦਾ ਹੈ ਭਗਤਾਂ ਦੇ, ਜਿਹੜੇ ਭਗਤੀ ਕਰਦੇ ਨੇ, ਬੰਦਗੀ ਕਰਦੇ ਨੇ, ਬੰਦਨਾ ਕਰਦੇ ਨੇ, ਭਜਨ ਕਰਦੇ ਨੇ, ਨਾਮ ਜਪਦੇ ਨੇ, ਅੰਮ੍ਰਿਤ ਵੇਲਾ ਸਾਂਭਦੇ ਨੇ, ਨੇਕੀ ਕਮਾਉਂਦੇ ਨੇ, ਪ੍ਰੇਮ ਕਰਦੇ ਨੇ, ਸ਼ਰਧਾ ਭਾਵਨਾ ਰੱਖਦੇ ਨੇ, ਉਹਨਾਂ ਦੇ ਵਸ ਆਉਂਦਾ ਹੈ। ਉਹਨਾਂ ਦੇ ਮਹਾਰਾਜ ਅਕਾਲ ਪੁਰਖ ਵਸ ਹੋ ਕੇ ਕੰਮ ਕਰਦਾ ਹੈ, ਹੋਰ ਕਿਸੇ ਦੇ ਵਸ ਨਹੀਂ ਆਉਂਦਾ। ਜਿਹੜੇ ਅੱਜ ਕੱਲ੍ਹ ਕਿਤਾਬੀ ਕੀੜੇ ਬਣੇ ਹੋਏ ਖਾਲਸਾ ਜੀ, ਚਾਰ ਕਿਤਾਬਾਂ ਪੜ੍ਹ ਕੇ ਤੇ ਸਤਿਗੁਰੂ ਜੀ ਦੀਆਂ ਲਿਖੀਆਂ ਹੋਈਆਂ ਬਾਣੀਆਂ ਦੇ ਤਰਕ ਬਤਰਕ ਕਰਦੇ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਿੱਥੋਂ ਮਿਲਣੇ ਨੇ, ਕਿੱਥੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਦੀਦਾਰਾ ਹੋਵੇਗਾ। ਸੋ ਮਹਾਰਾਜ ਸੱਚੇ ਪਾਤਸ਼ਾਹ ਨਾਲ ਪ੍ਰੇਮ ਕਰੀਏ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਘਰ ਪ੍ਰੇਮ ਤੋਂ ਵੱਡੀ ਹੋਰ ਅਮੋਲਕ ਦਾਤ ਨਹੀਂ। ਜਿਸ ਮਨੁੱਖ ਦੇ ਹਿਰਦੇ ਵਿੱਚ ਬੈਰਾਗ ਤੇ ਪ੍ਰੇਮ ਆ ਜਾਂਦਾ ਹੈ, ਉਹਦੇ ਘਰ ਅਕਾਲ ਪੁਰਖ ਵਾਹਿਗੁਰੂ ਜੀ ਆ ਜਾਂਦੇ ਨੇ। ਸੋ ਭਾਈ ਨੇਕੀ ਕਮਾਈਏ, ਨਾਮ ਜਪੀਏ, ਆਪਣੇ ਜੀਵਨ ਨੂੰ ਹੌਲੀ ਹੌਲੀ ਸੁਧਾਰਨ ਦੀ ਕੋਸ਼ਿਸ਼ ਕਰੀਏ। ਖਾਲਸਾ ਜੀ, ਜੇ ਮੁੱਢ ਮੁੜ ਗਏ ਹਨ ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ, ਵਾਹਿਗੁਰੂ ਖੈਰ ਪਾਵੇਗਾ। ਜੇ ਪਤਾ ਲੱਗ ਜੇ ਆਪਣੇ ਆਪ ਨੂੰ ਕਿ ਬਹੁਤ ਪਾਪ ਕਮਾ ਲਏ, ਬੜਾ ਠੱਗੀਆਂ ਚੋਰੀਆਂ ਕਰ ਲਈਆਂ, ਹੁਣ ਵਾਹਿਗੁਰੂ ਜੀ ਕੋਲੋਂ ਮਾਫੀ ਮੰਗ ਲਈਏ। ਖਾਲਸਾ ਜੀ, ਜਿਹੜਾ ਨਿਮਾਣਾ ਨਿਤਾਣਾ ਹੋ ਕੇ ਮਾਫੀ ਮੰਗ ਲੈਂਦਾ, ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਉਹਨੂੰ ਬਹੁਤ ਕੁਝ ਬਖਸ਼ਦੇ। ਸੋ ਮਹਾਰਾਜ ਦੇ ਚਰਨਾਂ ਨਾਲ ਜੁੜੀਏ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਪਦੇ ਰਹੀਏ, ਔਖਾ ਸਮਾਂ ਝੱਟ ਨਿਕਲ ਜਾਵੇਗਾ।
ਸੰਸਾਰ 'ਤੇ ਔਖਾ ਸਮਾਂ ਚੱਲ ਰਿਹਾ ਖਾਲਸਾ ਜੀ, ਘਰ ਘਰ ਵਿੱਚ ਦੁੱਖ ਹਨ, ਬਿਮਾਰੀਆਂ ਹਨ, ਪਰ ਜਿਹੜਾ ਵਾਹਿਗੁਰੂ ਜੀ ਦੇ ਨਾਮ ਦਾ ਪੱਲਾ ਫੜਦਾ ਹੈ ਖਾਲਸਾ ਜੀ, ਉਹ ਦੁੱਖਾਂ ਵਿੱਚ ਵੀ ਹੱਸਦਾ, ਉਹ ਦੁੱਖਾਂ ਵਿੱਚ ਵੀ ਕਹਿੰਦਾ ਕਿ ਚੜ੍ਹਦੀ ਕਲਾ ਕਲਗੀਧਰ ਸੁਆਮੀ ਨੇ ਬੜੀ ਮਿਹਰ ਕੀਤੀ ਹੈ। ਉਹ ਕਦੇ ਨਹੀਂ ਕਹਿੰਦਾ ਮੈਂ ਮਰ ਗਿਆ, ਮੈਂ ਲੁੱਟਿਆ ਗਿਆ, ਸਾਡੇ ਕੋਲ ਤੇ ਬਚਿਆ ਹੀ ਕੱਖ ਨਹੀਂ, ਅਸੀਂ ਤਾਂ ਕਮਾਇਆ ਹੀ ਕੱਖ ਨਹੀਂ, ਸਾਡੇ ਤਾਂ ਬੱਚੇ ਰੁਲ ਗਏ, ਸਾਡਾ ਆਹ ਹੋ ਗਿਆ, ਸਾਡਾ ਉਹ ਹੋ ਗਿਆ। ਜਿਹੜਾ ਬਾਣੀ ਦਾ ਪੱਲਾ ਫੜ ਲੈਂਦਾ ਮਨ ਕਰਕੇ, ਜਿਹੜਾ ਪ੍ਰੇਮ ਕਰਕੇ ਬਾਣੀ ਪੜ੍ਹਦਾ ਖਾਲਸਾ ਜੀ, ਉਹ ਕਦੇ ਵੀ ਨਹੀਂ ਕਹਿੰਦਾ ਮੈਨੂੰ ਦੁੱਖ ਨੇ, ਉਹ ਕਹਿੰਦਾ ਸਭ ਕੁਝ ਚੜ੍ਹਦੀ ਕਲਾ ਹੈ, ਗੁਰੂ ਸਾਹਿਬ ਕਿਰਪਾ ਕਰਨਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ, ਸਤਿਗੁਰੂ ਜੀ ਦਾ ਨਾਮ ਜਪੀਏ ਖਾਲਸਾ ਜੀ। ਵਾਹਿਗੁਰੂ ਮੰਤਰ ਵਿੱਚ ਬੇਅੰਤ ਸ਼ਕਤੀ ਹੈ, ਕੋਈ ਜਪ ਕੇ ਵੇਖੇ। ਮਹਾਰਾਜ ਕਹਿੰਦੇ ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਸਭ ਤੋਂ ਵੱਡਾ ਮਨੁੱਖ ਨੂੰ ਜਿਹੜਾ ਰੋਗ ਹੈ ਉਹ ਹਉਮੈ ਦਾ ਹੈ। ਹਉਮੈ ਆਉਣ ਕਰਕੇ ਖਾਲਸਾ ਜੀ ਕਾਮ ਆਉਂਦਾ ਹੈ, ਹਉਮੈ ਕਰਕੇ ਕ੍ਰੋਧ ਆਉਂਦਾ ਹੈ, ਹਉਮੈ ਕਰਕੇ ਲੋਭ ਆਉਂਦਾ, ਮੋਹ ਆਉਂਦਾ ਤੇ ਹੰਕਾਰ ਆਉਂਦਾ ਹੈ। ਜਿਹੜਾ ਹਉਮੈ ਹੈ ਖਾਲਸਾ ਜੀ, ਉਹ ਮੇਨ ਰਾਜਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਹਉਮੈ ਨੂੰ ਕੱਟਦਾ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਮਤ ਆਵੇ। ਦੀਨ ਦੁਨੀ ਦੇ ਮਾਲਕ ਸਤਿਗੁਰੂ ਕਲਗੀਧਰ ਸੁਆਮੀ ਜੀ, ਧੰਨ ਧੰਨ ਮਾਤਾ ਜੀ ਮਾਤਾ ਸਾਹਿਬ ਦੇਵਾਂ ਕੌਰ ਜੀ ਖਾਲਸੇ ਪੰਥ ਦੇ ਚੜ੍ਹਦੀ ਕਲਾ ਕਰਨ, ਆਪਣੇ ਪੁੱਤਰਾਂ ਧੀਆਂ ਦੀ ਸਾਰ ਲੈਣ, ਸਤਿਗੁਰੂ ਅੰਗ ਸੰਗ ਸਹਾਈ ਹੋ ਕੇ ਸਭੇ ਕਾਰਜ ਕਰਨ। ਜਿਨ੍ਹਾਂ ਦਾ ਭਰੋਸਾ ਮਹਾਰਾਜ ਦੀ ਬਾਣੀ ਤੇ ਹੈ, ਸਤਿਗੁਰੂ ਉਹਨਾਂ ਦਾ ਭਰੋਸਾ ਨਾ ਟੁੱਟਣ ਦੇਣ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ। ਸੋ ਖਾਲਸਾ ਜੀ, ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ ਉਹ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨੇ ਤੇ, ਸੋ ਮਹਾਰਾਜ ਦੀ ਕਿਰਪਾ ਸਦਕਾ ਕਿਵੇਂ ਆਈ, ਆਓ ਸਰਵਣ ਕਰੀਏ। ਖਾਲਸਾ ਜੀ, ਇੱਕ ਵੀਰ ਸੀ, ਮਹਾਰਾਜ ਦੀ ਕਿਰਪਾ ਸਦਕਾ ਉਹਨਾਂ ਨੇ ਸੁਣਾਉਣਾ ਕੀਤਾ ਹੈ ਕਿ ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ ਤੇ ਅਰਦਾਸ ਬੇਨਤੀਆਂ ਕੀਤੀਆਂ, ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਤੇ ਕੀਤੀਆਂ, ਤਰਨ ਤਾਰਨ ਸਾਹਿਬ ਮੈਂ ਬਹੁਤ ਜਾਂਦਾ ਸਾਂ, ਸ੍ਰੀ ਦਰਬਾਰ ਸਾਹਿਬ ਬਹੁਤ ਜਾਂਦਾ ਸਾਂ, ਪਰ ਕਿਤਿਓਂ ਖੈਰ ਨਹੀਂ ਪਈ। ਕਹਿੰਦੇ ਵੀ ਮੇਰਾ ਸੀਗਾ ਸ਼ੌਂਕ ਸੀਗਾ ਵੀ ਮੈਂ ਬਾਹਰ ਚਲਾ ਜਾਵਾਂ, ਇਕੱਲਾ ਇਕੱਲਾ ਸੀ ਮੈਂ ਮਾਪਿਆਂ ਦਾ, ਅਤੇ ਮੇਰੀ ਇੱਛਾ ਸੀ ਵੀ ਮੇਰਾ ਕੋਈ ਬਾਹਰ ਦਾ ਬਣ ਜਾਵੇ, ਇੱਥੇ ਕੋਈ ਕੰਮਕਾਰ ਨਹੀਂ ਸੀ ਬਣਦਾ, ਕਰਜ਼ਾਈ ਹੋਏ ਸਾਂ, ਬਾਪੂ ਪੂਰਾ ਹੋ ਗਿਆ ਸੀ ਅਤੇ ਕਈ ਪ੍ਰਕਾਰ ਦੇ ਕਰਜ਼ੇ ਲਏ ਸੀ, ਸਾਡੇ ਘਰ ਦੇ ਉੱਤੇ ਵੀ ਲੋਨ ਸੀ, ਬੜੀ ਦਿੱਕਤ ਪਰੇਸ਼ਾਨੀ ਸੀ। ਅਤੇ ਉਹ ਜਿਹੜਾ ਸਾਨੂੰ ਇਹ ਸੀ ਵੀ ਕਿਤੇ ਘਰ ਹੀ ਨਾ ਵਿਕ ਜਾਵੇ। ਇੰਨੇ ਤੰਗੀ ਪਰੇਸ਼ਾਨੀ ਵਿੱਚ ਜੋ ਕਮਾਉਂਦੇ ਸਾਂ ਉਹ ਕਿਸ਼ਤਾਂ 'ਚ ਚਲਾ ਜਾਂਦਾ ਸੀ, ਰੋਟੀ ਜੋਗੇ ਵੀ ਪੈਸੇ ਨਹੀਂ ਸੀ ਪਿੱਛੇ ਬਚਦੇ। ਬਹੁਤ ਦੁਖੀ ਹੋਏ, ਲੋਕਾਂ ਕੋਲ ਫੜ ਫੜ ਕੇ ਪੈਸੇ ਖਾ ਲਏ ਅਤੇ ਉਹਦੇ ਨਾਲ ਘਰ ਚੱਲਦਾ ਸੀ। ਕੋਈ ਠੱਗੀਆਂ ਠੋਰੀਆਂ ਨਹੀਂ ਮਾਰੀਆਂ, ਪਰ ਲੋਕਾਂ ਕੋਲ ਤਾਂ ਫੜੇ ਸੀ ਵੀ ਮਜਬੂਰੀ ਸੀ, ਪਰ ਲੋਕ ਉਹ ਚੀਜ਼ ਨੂੰ ਨਹੀਂ ਸਮਝਦੇ। ਕਹਿੰਦਾ ਇੱਦਾਂ ਦੇ ਹਾਲਾਤ ਹੋ ਗਏ ਕਿ ਮਰਨ ਵਾਲਾ ਹਾਲ ਹੋ ਗਿਆ ਵੀ ਹੁਣ ਕੀ ਕਰੀਏ। ਅਤੇ ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਮੈਨੂੰ ਮੇਰੇ ਮਿੱਤਰ ਨੇ ਕਿਹਾ ਵੀ ਭਾਈ ਚੁਪਹਿਰਾ ਸਾਹਿਬ ਕਰਨਾ ਕੱਟਿਆ ਕਰੀਏ, ਜ਼ਰੂਰ ਕਿਰਪਾ ਹੋਵੇਗੀ। ਬਾਬਾ ਦੀਪ ਸਿੰਘ ਸਾਹਿਬ ਦੇ ਅਸਥਾਨੇ 'ਤੇ ਚੁਪਹਿਰੇ ਕੱਟਣੇ ਸ਼ੁਰੂ ਕੀਤੇ। ਜਿਹੜਾ ਮੇਰਾ ਮਿੱਤਰ ਸੀ ਉਹਦੀ ਵੀ ਆਸ ਸੀ ਬਾਹਰ ਜਾਣ ਦੀ, ਉਹਦਾ ਵੀ ਵੀਜ਼ਾ ਆ ਗਿਆ। ਫਿਰ ਉਸ ਤੋਂ ਬਾਅਦ ਸੰਗਤ ਵਿੱਚ ਹੋਰ ਵੀ ਦੋਵਾਂ ਚਾਰਾਂ ਮਿੱਤਰ ਬਣੇ, ਮੇਲ ਮਿਲਾਪ ਹੋਇਆ, ਉਹਨਾਂ ਦਾ ਵੀ ਕਾਰਜ ਸਵਰ ਗਿਆ। ਪਰ ਮੈਂ 10-12 ਚੁਪਹਿਰੇ ਕਰ ਲਏ, ਮੈਨੂੰ ਕੁਛ ਨਹੀਂ ਪ੍ਰਾਪਤ ਹੋਇਆ।
ਕੁਛ ਨਹੀਂ ਮਿਲਿਆ। ਬੜੀਆਂ ਅਰਦਾਸਾਂ ਕਰਵਾਈਆਂ, ਸ਼ਹੀਦੀ ਦੇਗਾਂ ਕਰਵਾਈਆਂ, ਬਾਬਾ ਨੋਹ ਸਿੰਘ ਸਾਹਿਬ ਦੇ ਵੀ ਕਰਵਾਈਆਂ, ਦਰਬਾਰ ਸਾਹਿਬ ਵੀ ਜਾ ਕੇ ਸੇਵਾ ਕਰਨੀ, ਪਰ ਕੋਈ ਖੈਰ ਨਹੀਂ ਪਈ, ਕੁਛ ਨਹੀਂ ਮਿਲਿਆ। ਕਹਿੰਦਾ ਇੱਕ ਦਿਨ ਫਿਰ ਮੈਂ ਹਾਰ ਕੇ ਮਨ ਨੂੰ ਕਿਹਾ, ਮਨਾ ਇਹ ਸਭ ਪਖੰਡ ਹੈ, ਮਹਾਰਾਜ ਹੈਗਾ ਹੀ ਨਹੀਂ ਹੈ। ਜੇ ਬਾਬਾ ਦੀਪ ਸਿੰਘ ਸਾਹਿਬ ਹੋਣ, ਬਾਬਾ ਨੋਹਰ ਸਿੰਘ ਸਾਹਿਬ ਹੋਣ, ਧੰਨ ਗੁਰੂ ਰਾਮਦਾਸ ਮਹਾਰਾਜ ਪ੍ਰਗਟ ਹੋਣ ਅਤੇ ਮੇਰੀ ਅਰਦਾਸ ਨਾ ਸੁਣਨ, ਰੱਬ ਹੈਗਾ ਹੀ ਨਹੀਂ ਹੈ। ਇਹ ਸਭ ਗੱਲਾਂ ਬਣੀਆਂ, ਲੋਕਾਂ ਨੇ ਪਖੰਡ ਜਿਹੜਾ ਚਲਾਇਆ ਹੋਇਆ। ਇੰਨੀ ਸੇਵਾ ਮੈਂ ਕਰਦਾ, 12-13 ਚੁਪਹਿਰੇ ਕੱਟ ਲਏ ਖਾਲਸਾ ਜੀ। ਕਹਿੰਦਾ ਮੇਰਾ ਮਨ ਟੁੱਟ ਗਿਆ ਵੀ ਮੈਂ ਹੁਣ ਨਹੀਂ ਜਾਣਾ। ਕਹਿੰਦਾ ਬੜਾ ਕੁਛ ਕੀਤਾ, ਜੇ ਕਿਸੇ ਨੇ ਕਿਹਾ ਵੀ ਆਹ ਕਰਕੇ ਵੇਖੋ, ਜੋਤ ਵਿੱਚ ਘਿਓ ਪਾਓ, ਘਰੇ ਜੋਤ ਜਗਾਓ, ਸਭ ਕੁਛ ਕੀਤਾ ਪਰ ਕੁਛ ਨਹੀਂ ਪ੍ਰਾਪਤ ਹੋਇਆ। ਕਹਿੰਦਾ ਆਖਰ ਨੂੰ ਮਨ ਟੁੱਟ ਗਿਆ, ਸ਼ਰਧਾ ਡਿੱਗ ਪਈ, ਮਨ ਕਹਿੰਦਾ ਵੀ ਨਹੀਂ ਹੁਣ ਨਹੀਂ ਅੱਜ ਤੋਂ ਬਾਅਦ ਜਾਣਾ। ਕਹਿੰਦਾ ਫਿਰ ਮੈਂ 6 ਮਹੀਨੇ ਨਹੀਂ ਗਿਆ, ਦਿਨ ਬੜੇ ਔਖੇ ਕੱਢੇ, ਰੋਟੀ ਤੋਂ ਵੀ ਔਖੇ ਹੋ ਗਏ, ਰੋਟੀ ਵੀ ਨਹੀਂ ਸੀ, ਮਾਂ ਅਤੇ ਮੈਂ ਅਸੀਂ ਦੋਵੇਂ ਇੱਕ ਦੂਜੇ ਦੇ ਮੂੰਹ ਵੱਲ ਵੇਖੀ ਜਾਣਾ, ਕਈ ਵਾਰ ਪਾਣੀ ਪੂਣੀ ਪੀ ਕੇ ਸਾਰ ਲੈਣਾ ਜਾਂ ਮਹਾਰਾਜ ਦੇ ਘਰ ਚਲੇ ਜਾਣਾ ਲੰਗਰ ਖਾਣ, ਉੱਥੋਂ ਛਕ ਕੇ ਆ ਜਾਣਾ। ਇੱਦਾਂ ਦੇ ਹਾਲਾਤ ਹੋਏ। ਰਿਸ਼ਤੇਦਾਰ ਕੋਈ ਪੁੱਛਦਾ ਨਹੀਂ ਸੀ, ਇੱਥੋਂ ਤੱਕ ਕਿ ਮਾਸੀਆਂ, ਚਾਚੀਆਂ, ਤਾਈਆਂ ਸਭ ਭੱਜ ਗਈਆਂ, ਜਿਨ੍ਹਾਂ ਨੇ ਸਾਡੇ ਘਰ ਆਉਣਾ ਬੰਦ ਕਰ ਦਿੱਤਾ। ਇੱਦਾਂ ਦੇ ਹਾਲਾਤ ਸਾਡੇ ਹੋ ਗਏ। ਰਾਹ ਵਿੱਚ ਕਿਤੇ ਮਿਲ ਵੀ ਜਾਣਾ ਕਿਸੇ ਚਾਚੇ ਤਾਏ ਨੇ, ਉਹਨਾਂ ਨੇ ਮੂੰਹ ਪਰੇ ਨੂੰ ਕਰਕੇ ਲੰਘ ਜਾਣਾ, ਕਿਤੇ ਬੁਲਾ ਲਿਆ ਅਤੇ ਉਹ ਨਾ ਹੋਵੇ ਪੈਸੇ ਮੰਗਣ ਲੱਗ ਪਏ। ਇੱਦਾਂ ਦੇ ਹਾਲਾਤ ਕਹਿੰਦਾ ਹੋ ਗਏ। ਬਹੁਤ ਤੰਗੀ ਹੋਈ, ਮਾਂ ਵੀ ਵਿਚਾਰੀ ਰੋਂਦੀ ਸੀ, ਮੈਂ ਵੀ ਰੋਣਾ ਕਈ ਵਾਰ ਬੈਠਿਆਂ ਨੇ। ਕਹਿੰਦਾ ਇੱਕ ਦਿਨ ਮੈਨੂੰ ਨਾ, ਮੈਂ ਕਿਸੇ ਨਾਲ ਕੰਮ ਕਰਦਾ ਸਾਂ, ਮੈਂ ਲੱਕੜ ਦਾ ਕੰਮ ਕਰਦਾ ਮਿਸਤਰੀ ਨਾਲ। ਕਹਿੰਦੇ ਇੱਕ ਵਾਰ ਨਾ ਸ਼ਹੀਦਾਂ ਸਾਹਿਬ ਸਾਨੂੰ ਕੋਈ ਲਾਗੇ ਉਹਦੇ ਕੰਮ ਮਿਲਿਆ ਅਤੇ ਉਹ ਜਿਹੜਾ ਮਿਸਤਰੀ ਸੀ ਉਹ ਕਹਿੰਦਾ ਚੱਲ ਯਾਰ ਨਾਲੇ ਦਰਸ਼ਨ ਮੇਲੇ ਕਰ ਆਉਂਦੇ, ਨਾਲੇ ਪ੍ਰਸ਼ਾਦਾ ਛਕ ਆਈਏ। ਅਤੇ ਮੈਂ ਉਹਨੂੰ ਕਿਹਾ ਯਾਰ ਮੈਂ ਨਹੀਂ ਜਾਣਾ ਅੰਦਰ, ਤੂੰ ਚੱਲ ਜਾ, ਵੀ ਮੈਂ ਨਹੀਂ ਜਾਣਾ ਇੱਥੇ ਦਰਸ਼ਨ ਮੇਲੇ ਕਰਨ, ਤੂੰ ਜਾਣਾ ਚੱਲ ਜਾ। ਕਹਿੰਦਾ ਮੇਰਾ ਰੋਸਾ ਸੀ ਮਹਾਰਾਜ ਨਾਲ ਅਤੇ ਮੇਰਾ ਬਾਹਰ ਦਾ ਨਹੀਂ ਸੀ ਬਣਦਾ ਕਿ ਮੈਂ ਕੋਈ ਦੁਬਈ ਚੱਲ ਜਾਵਾਂ ਜਾਂ ਕਿਸੇ ਹੋਰ ਕੰਟਰੀ ਚੱਲ ਜਾਂ, ਕੋਈ ਵੱਡੀ ਕੰਟਰੀ ਦਾ ਵੀ ਨਹੀਂ ਸੀ ਕਹਿੰਦਾ ਮੈਂ ਵੀ ਚੱਲ ਰੋਟੀ ਜੋਗੇ ਹੋ ਜਾਣਗੇ ਪੈਸੇ, ਚੱਲ ਕਿਸ਼ਤਾਂ ਲੱਥ ਜਾਣਗੀਆਂ, ਘਰ ਦਾ ਲੋਨ ਲਾਹ ਲਾਂਗੇ। ਇਸ ਕਰਕੇ ਮੈਂ ਕਿਤੇ ਇੱਥੇ ਜਾਣਾ ਚਾਹੁੰਦਾ ਸੀ, ਪਰ ਮੈਨੂੰ ਪੈਸੇ ਹੀ ਨਹੀਂ ਸੀ ਕਿਤੇ ਜੁੜਦੇ, ਨਾ ਕੋਈ ਖੜਦਾ ਸੀ। ਦੋ ਤਿੰਨ ਬੰਦਿਆਂ ਨੂੰ ਮੈਂ ਕਿਹਾ ਦੁਬਈ ਜਾਣ ਵਾਸਤੇ, ਉਹਨਾਂ ਨੇ ਵੀ ਧੋਖਾ ਧੜੀ ਕੀਤੀ ਅਤੇ ਕੁਛ ਵੀ ਜਿਹੜਾ ਹਾਸਲ ਨਹੀਂ ਸੀ ਹੋਇਆ ਅਤੇ ਇੱਦਾਂ ਦੇ ਹਾਲਾਤ ਹੁਣ ਮਰਨ ਵਾਲੇ ਬਣ ਗਏ। ਕਹਿੰਦਾ ਵੀ ਉਹਨੂੰ ਮੈਂ ਕਿਹਾ ਵੀ ਤੂੰ ਜਾ ਆ, ਮੈਂ ਨਹੀਂ ਜਾਣਾ। ਕਹਿੰਦਾ ਫਿਰ ਮੈਂ ਨਾ ਮੇਰੇ ਮਨ 'ਚ ਆਇਆ ਵੀ ਯਾਰ ਜੇ ਮੈਂ ਅੰਦਰ ਨਹੀਂ ਜਾਣਾ ਤਾਂ ਮੈਂ ਲੰਗਰ ਕਿਉਂ ਖਾਣ ਆਇਆ। ਕਹਿੰਦਾ ਪਰ ਫਿਰ ਮੈਂ ਜਿੱਦਾਂ ਆਦਤ ਤੋਂ ਮਜਬੂਰ ਹੁੰਦਾ ਮਨ, ਕਹਿੰਦਾ ਲੰਗਰ ਖਾਣ ਚਲਾ ਗਿਆ। ਜਦੋਂ ਲੰਗਰ ਖਾਣ ਬੈਠਾ ਅਤੇ ਲੰਗਰ ਖਾ ਛਕ ਕੇ ਅਤੇ ਬਾਅਦ ਮੈਂ ਉਹਦੀ ਵੇਟ ਕਰਦਾ ਸੀ, ਉਹ ਅੰਦਰੋਂ ਆਇਆ ਹੀ ਨਹੀਂ। ਅਤੇ ਉੱਥੇ ਮੈਂ ਖੜ੍ਹਾ ਅਤੇ ਉੱਥੇ ਇੱਕ ਬਾਪੂ ਜੀ ਬੈਠੇ ਅਤੇ ਮੈਨੂੰ ਕਹਿੰਦੇ ਆ ਸਿੰਘਾ ਇੱਥੇ ਬਹਿ ਜਾ, ਅਤੇ ਮੈਂ ਉਹਨਾਂ ਲਾਗੇ ਬਹਿ ਗਿਆ, ਜਿੱਥੇ ਬਾਬਾ ਗਰਜਾ ਸਿੰਘ ਜੀ, ਬਾਬਾ ਬੋਤਾ ਸਿੰਘ ਸਾਹਿਬ ਜੀ ਦਾ ਉਸ ਬਣਿਆ ਹੋਊਗਾ ਉੱਥੇ, ਉੱਥੇ ਦੀ ਗੱਲ ਹੈ। ਅਤੇ ਉੱਥੇ ਕਹਿੰਦਾ ਮੈਂ ਉੱਥੇ ਬਹਿ ਗਿਆ ਉਹਨਾਂ ਦੇ ਕੋਲੇ, ਉਹ ਨਿਹੰਗ ਸਿੰਘ ਬਚਨ ਕਰਨ ਲੱਗ ਪਏ ਵੀ ਗੁਰੂ ਸਾਹਿਬ ਬੜੀ ਕਿਰਪਾ ਕਰਦੇ ਆ, ਸਤਿਗੁਰੂ ਜੀ ਨੇ ਬਹੁਤ ਕੁਛ ਬਖਸ਼ਿਆ, ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਨਾ, ਮਹਾਰਾਜ ਕਦੇ ਵੀ ਵਿਅਰਥ ਹੀ ਨਹੀਂ ਜਾਂਦੀ। ਕਹਿੰਦਾ ਮੈਂ ਉਹਨਾਂ ਨੂੰ ਕਹਿ ਤਾ ਵੀ ਮੈਨੂੰ ਤਾਂ ਕੱਖ ਮਿਲਿਆ ਨਹੀਂ, ਮੈਂ ਤਾਂ ਸਾਲ ਡੇਢ ਸਾਲ ਤੋਂ ਇੱਥੇ ਆਉਂਦਾ, ਬੜੇ ਧੱਕੇ ਖਾਧੇ, ਬੜਾ ਕੁਛ ਕੀਤਾ, ਪਰ ਮੈਨੂੰ ਤਾਂ ਕੁਛ ਨਹੀਂ ਮਿਲਿਆ, ਨਾ ਮੇਰੀ ਅਰਦਾਸ ਸੁਣੀ। ਕਹਿੰਦਾ ਵੀ ਮੈਂ ਜਦੋਂ ਇੱਦਾਂ ਸੋਚਿਆ, ਮੈਂ ਦੱਸਿਆ ਉਹਨਾਂ ਨੂੰ ਵੀ ਮੈਂ ਚੁਪਹਿਰੇ ਵੀ ਕੱਟੇ, ਸੇਵਾ ਵੀ ਨਿਭਾਈ, ਸਾਰਾ ਕੁਝ ਕਰ ਕਰ ਵੇਖ ਲਿਆ, ਮੈਨੂੰ ਤਾਂ ਬਾਬਾ ਦੀਪ ਸਿੰਘ ਸਾਹਿਬ ਨੇ ਕੁਝ ਨਹੀਂ ਦਿੱਤਾ।
ਇਹ ਗੱਲਾਂ ਬਣੀਆਂ ਬਾਪੂ ਜੀ, ਇਹ ਬਾਬਾ ਜੀ ਗੱਲਾਂ ਬਣੀਆਂ, ਲੋਕਾਂ ਨੂੰ ਐਵੇਂ ਸ਼ਦਾਈ ਬਣਾਉਂਦੇ ਨੇ ਧਰਮ ਦੇ ਨਾਂ 'ਤੇ। ਕਹਿੰਦੇ ਉਹ ਬਜ਼ੁਰਗ ਨਾ ਮੇਰੇ ਨਾਲ ਬੜਾ ਗੁੱਸੇ 'ਚ ਬੋਲਿਆ। ਉਹ ਕਹਿੰਦਾ ਤੁਸੀਂ ਹੰਕਾਰ ਦੇ ਮਾਰੇ ਹੋਏ ਗੰਦ ਦੇ ਕੀੜੇ, ਇੱਦਾਂ ਉਹਨਾਂ ਨੇ ਮੈਨੂੰ ਬੋਲਿਆ, ਤੂੰ ਇੱਕ ਗੰਦ ਦਾ ਕੀੜਾ ਹੋ ਕੇ ਅਕਾਲ ਪੁਰਖ ਵਾਹਿਗੁਰੂ ਦੀ ਬਰਾਬਰੀ ਕਰਨਾ ਚਾਹੁੰਦਾ, ਉਹਨੂੰ ਉਂਗਲਾਂ ਕਰਦਾ ਜਿਹਨੇ ਸਭ ਕੁਝ ਸਾਜਿਆ। ਜੇ ਤੈਨੂੰ ਨਹੀਂ ਮਿਲਿਆ ਤੇਰੀ ਗਲਤੀ ਹੋਵੇਗੀ, ਤੂੰ ਕੁਝ ਵੀ ਨਹੀਂ ਕੀਤਾ। ਜਿਹੜਾ ਤੂੰ ਕਹਿੰਦਾ ਮੈਂ ਅਰਦਾਸਾਂ ਕੀਤੀਆਂ, ਮੈਂ ਚੁਪਹਿਰੇ ਕੱਟੇ, ਤੂੰ ਕੱਖ ਨਹੀਂ ਕੀਤਾ। ਨਾ ਤੇਰਾ ਚੁਪਹਿਰਿਆਂ ਦੇ ਵਿੱਚ ਕੋਈ ਮਨ ਲੱਗਾ ਹੋਊਗਾ ਜਾਂ ਤੂੰ ਕੋਈ ਗਲਤੀ ਕਰਦਾ ਹੋਵੇਂਗਾ। ਕਾਹਦਾ ਤੂੰ ਪਾਠ ਕੀਤਾ? ਮਹਾਰਾਜ ਜੀ ਦਾ ਇੱਕ ਬਾਣੀ ਦਾ ਜਾਪ ਕਰ ਲਈਏ ਸਤਿਗੁਰੂ ਜੀ ਤਾਂ ਵੀ ਬਖਸ਼ ਦਿੰਦੇ ਨੇ, ਤੇ ਤੈਨੂੰ ਕਿਉਂ ਨਹੀਂ ਬਖਸ਼ਿਆ? ਤੇਰੀਆਂ ਗਲਤੀਆਂ ਹੋਣਗੀਆਂ, ਤੇਰੀਆਂ ਕਰਤੂਤਾਂ ਹੋਣਗੀਆਂ, ਤੇਰੇ ਮਾੜੇ ਕਰਮ ਹੋਣਗੇ, ਮਹਾਰਾਜ ਤੇ ਬੜਾ ਕੁਛ ਦਿੰਦੇ। ਕਹਿੰਦੇ ਉਹ ਬਜ਼ੁਰਗ ਨੇ ਨਾ, ਬਜ਼ੁਰਗ ਦੇ ਹੱਥ 'ਚ ਡਾਇਰੀ ਸੀ, ਬੈਠਾ ਸੀ ਥੱਲੇ ਚੌਂਕੜਾ ਮਾਰ ਕੇ, ਤੇ ਛੋਟੀ ਜਿਹੀ ਕਾਪੀ ਜਿੱਥੇ ਖਾਲਸਾ ਜੀ ਫੋਨ ਨੰਬਰ ਲਿਖੇ ਹੁੰਦੇ ਉਹ ਵਾਲੀ ਕਾਪੀ ਸੀ। ਉਹਨੇ ਨਾ ਕਾਪੀ 'ਤੇ ਪੇਪਰ ਦੇ ਉੱਤੇ ਇੱਕ ਪੈਨ ਨਾਲ ਲਿਖਿਆ, ਮੂਲ ਮੰਤਰ ਲਿਖਿਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਦਾਂ ਲਿਖ ਕੇ ਤੇ ਖਾਲਸਾ ਜੀ ਅੱਗੇ ਲਿਖਿਆ ਕਿ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਫਿਰ ਲਿਖਿਆ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਉਹਨਾਂ ਨੇ ਮੈਨੂੰ ਕਿਹਾ ਵੀ ਪਾੜ ਕੇ ਪੇਪਰ ਮੈਨੂੰ ਦੇ ਤਾ। ਕਹਿੰਦੇ ਇੱਥੇ ਅਰਦਾਸ ਕਰਕੇ ਜਾ, ਸ਼ਹੀਦਾਂ ਨਾਲ ਪੰਗੇ ਨਹੀਂ ਲਈਦੇ ਹੁੰਦੇ, ਸ਼ਹੀਦਾਂ ਨਾਲ ਰੋਸਾ ਨਹੀਂ ਕਰੀਦਾ ਹੁੰਦਾ। ਸ਼ਹੀਦਾਂ ਨੂੰ ਤੇਰੀ ਕੀ ਲੋੜ ਆ, ਤੈਨੂੰ ਸ਼ਹੀਦਾਂ ਸਿੰਘਾਂ ਦੀ ਲੋੜ ਹੈ, ਤੈਨੂੰ ਗੁਰੂ ਦੀ ਲੋੜ ਹੈ, ਗੁਰੂ ਨੂੰ ਤੇਰੀ ਕੋਈ ਲੋੜ ਨਹੀਂ। ਪਰ ਮੇਰਾ ਇੱਕ ਬਚਨ ਮੰਨ ਕੇ ਜਾਈਂ, ਮੈਂ ਵੀ ਗੁਰੂ ਮਹਾਰਾਜ ਦਾ ਖਾਲਸਾ ਹਾਂ, ਤੇ ਆਹ ਜਿਹੜਾ ਪੇਪਰ ਮੈਂ ਤੈਨੂੰ ਦਿੱਤਾ ਇਹ ਇੱਦਾਂ ਹੀ ਪੜ੍ਹਨਾ, ਪਹਿਲਾਂ ਮੂਲ ਮੰਤਰ ਪੜ੍ਹਨਾ, ਫਿਰ ਪੜ੍ਹਨੀ ਆ ਤੁਕ, ਫਿਰ ਕਹਿਣਾ ਸਤਿਨਾਮ ਸ੍ਰੀ ਵਾਹਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ, ਫਿਰ ਮੂਲ ਮੰਤਰ ਪੜ੍ਹਨਾ, ਫਿਰ ਤੁਕ ਪੜ੍ਹਨੀ, ਫਿਰ ਮਗਰ ਧੰਨ ਗੁਰੂ ਨਾਨਕ ਸਾਹਿਬ ਕਹਿਣਾ। ਇੱਦਾਂ ਜਾਪ ਕਰਨਾ ਸ਼ੁਰੂ ਕਰ ਦੇ ਅੰਮ੍ਰਿਤ ਵੇਲੇ ਉੱਠ ਕੇ, ਤੈਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਿਹਾਲ ਕਰ ਦੇਣਗੇ। ਕਹਿੰਦਾ ਪੁੱਤਰਾ ਮੇਰਾ ਬਚਨ ਨਾ ਮੋੜੀਂ, ਇਹ ਬਚਨ ਨੂੰ ਪਾਲੀਂ, ਤੈਨੂੰ ਜ਼ਰੂਰ ਪ੍ਰਾਪਤ ਹੋਵੇਗਾ। ਕਹਿੰਦਾ ਮੈਂ ਘਰੇ ਆ ਗਿਆ, ਜਦੋਂ ਉਹ ਚਲੋ ਆਪਣੇ ਜਿਹੜਾ ਮਿਸਤਰੀ ਸੀ ਉਹਨਾਂ ਕੰਮ ਕਾਜ ਕੀਤਾ, ਮੈਂ ਉਹ ਜਿਹੜਾ ਪੇਪਰ ਸੀ ਆਪਣੇ ਬਟੂਏ ਵਿੱਚ ਪਾ ਲਿਆ, ਘਰ ਆਇਆ। ਘਰੇ ਆ ਕੇ ਮੈਂ ਮਾਤਾ ਨੂੰ ਦੱਸਿਆ ਤੇ ਮਾਤਾ ਕਹਿੰਦੀ ਕੋਈ ਨਹੀਂ ਪੁੱਤ, ਆਪਾਂ ਰਲ ਕੇ ਕਰਿਆ ਕਰਾਂਗੇ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਾ ਅਸੀਂ ਸ਼ੁਰੂ ਕਰ ਲਿਆ। ਪਹਿਲਾਂ ਮੈਂ 10-15 ਦਿਨ ਕੁਝ ਨਹੀਂ ਕੀਤਾ, ਉਹ ਰੁੱਕਾ ਪਿਆ ਰਿਹਾ, ਪੇਪਰ ਪਿਆ ਰਿਹਾ ਮੇਰੇ ਕੋਲ। ਮੈਂ ਕਿਹਾ ਐਵੇਂ ਲੋਕੀ ਬਾਬਾ ਵੀ ਐਵੇਂ ਮਾਰਦਾ। ਕਹਿੰਦਾ ਮੈਂ ਇੱਕ ਦਿਨ ਨਾ ਬੈਠਿਆਂ ਬਿਠਾਇਆ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਕੋਸ਼ਿਸ਼ ਕਰਾਂ, ਮੈਂ ਇੰਨਾ ਕੁਝ ਕੀਤਾ ਤੇ ਮੈਨੂੰ ਸਿੰਘ ਨੇ ਕਿਹਾ ਵੀ ਇਹ ਕਰਕੇ ਵੇਖ, ਤੈਨੂੰ ਜ਼ਰੂਰ ਮਹਾਰਾਜ ਨਿਹਾਲ ਕਰਨਗੇ, ਕਿਉਂ ਨਾ ਮੈਂ ਕਰਕੇ ਵੇਖਾਂ। ਕਹਿੰਦਾ ਮੈਂ ਔਖਾ ਸੌਖਾ ਹੋ ਕੇ ਨਾ ਸ਼ੁਰੂ ਕਰ ਲਿਆ। ਅੰਮ੍ਰਿਤ ਵੇਲੇ ਅਗਲੇ ਦਿਨ ਉੱਠ ਕੇ ਟਾਈਮ ਨਾਲ ਮੂਲ ਮੰਤਰ ਦਾ ਜਾਪ ਜਿੱਦਾਂ ਉਹ ਲਿਖਿਆ ਸੀ ਉੱਦਾਂ ਹੀ ਕੀਤਾ। ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ 22-23 ਦਿਨ ਹੋ ਗਏ ਸੀ ਕਰਦਿਆਂ, ਮੇਰਾ ਮਨ ਲੱਗਣ ਲੱਗ ਪਿਆ ਉਹ 'ਚ। 2 ਦਿਨ ਕੀਤਾ, ਤੀਜੇ ਦਿਨ ਮੇਰੇ ਮਨ ਨੇ ਆਪ ਕਿਹਾ ਵੀ ਨਹੀਂ ਕਰੀਏ। ਮੈਂ ਕੰਮ 'ਤੇ ਵੀ ਤੁਰਦੇ ਫਿਰਦੇ ਨੇ, ਜਿੱਥੇ ਟਾਈਮ ਮਿਲਣਾ ਮੈਂ ਕਰਨ ਲੱਗ ਪੈਂਦਾ, ਜਦੋਂ ਟਾਈਮ ਮਿਲਣਾ ਮੈਂ ਕਰਨ ਲੱਗ ਪੈਣਾ। ਕਰਦਿਆਂ ਕਰਦਿਆਂ ਮਨ ਵਿੱਚ ਸ਼ਾਂਤੀ ਆਉਣ ਲੱਗ ਪਈ। ਮਹਾਰਾਜ 'ਤੇ ਜਿਹੜਾ ਗੁੱਸਾ ਸੀ, ਰੋਸਾ ਸੀ, ਉਹ ਲੱਥਣ ਲੱਗ ਪਿਆ। ਮਹਾਰਾਜ ਦੇ ਘਰ ਵੀ ਮੈਂ ਜਾਣ ਲੱਗ ਪਿਆ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਮਹਾਰਾਜ ਦੀ ਐਸੀ ਦਇਆ ਹੋਈ ਕਿ ਜਿੱਥੇ ਸਾਡਾ ਘਰ ਸੀ, ਜਿੱਥੇ ਅਸੀਂ ਰਹਿੰਦੇ ਸਾਂ, ਉੱਥੇ ਦੋ ਤਿੰਨ ਘਰ ਛੱਡ ਕੇ ਨੇ ਉਹਨਾਂ ਦਾ ਮੁੰਡਾ ਮੈਨੂੰ ਇੱਕ ਦਿਨ ਕਹਿੰਦਾ ਕਿ ਯਾਰ ਤੂੰ ਦੁਬਈ ਜਾਣਾ ਚਾਹੁੰਦਾ? ਯਾਰ ਮੈਂ ਜਾਣਾ ਚਾਹੁੰਦਾ ਪਰ ਮੇਰਾ ਸਾਥ ਹੈ ਨਹੀਂ, ਆਪਾਂ ਚੱਲੀਏ ਰਲ ਕੇ, ਵੀ ਮੇਰੇ ਮਾਮਾ ਜੀ ਉੱਥੇ ਬਾਹਰ ਨੇ, ਉਹਨਾਂ ਨੂੰ ਫ੍ਰੀ ਵੀਜ਼ੇ ਮਿਲਦੇ ਨੇ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਜ਼ਰੂਰ ਯਾਰ, ਮੈਂ ਤਾਂ ਜਾਣਾ ਚਾਹੁੰਦਾ, ਮੇਰੇ ਕੋਲ ਪੈਸਾ ਕੋਈ ਨਹੀਂ। ਉਹ ਕਹਿੰਦਾ ਆਪਾਂ ਗੱਲ ਕਰ ਲੈਂਦੇ। ਉਹਨਾਂ ਨੇ ਗੱਲ ਕੀਤੀ ਅਤੇ ਉਹਦਾ ਜਿਹੜਾ ਮਾਮਾ ਸੀ ਉਹ ਵੀ ਗੁਰਸਿੱਖ ਸੀ। ਉਹ ਅੱਗੋਂ ਕਹਿੰਦਾ, ਜਦੋਂ ਗੱਲ ਕੀਤੀ ਵੀ ਮੁੰਡੇ ਕੋਲ ਪੈਸਾ ਕੋਈ ਨਹੀਂ, ਜਦੋਂ ਕਹਿੰਦੇ ਅਸੀਂ ਵੀ, ਮੈਂ ਵੀ, ਮੇਰੀ ਵੀ ਉਹਨਾਂ ਨੇ ਗੱਲ ਕਰਾਈ, ਮੈਂ ਗੱਲ ਕੀਤੀ, ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਕੋਲ ਅੰਕਲ ਜੀ ਪੈਸਾ ਕੋਈ ਨਹੀਂ, ਮੈਂ ਤਾਂ ਦਿਹਾੜੀ ਦਿਹੂੜੀ ਕਰਦਾ, ਮੇਰੀ ਮਾਤਾ ਅਤੇ ਮੈਂ ਇਕੱਲਾ। ਉਹ ਕਹਿੰਦਾ ਕੋਈ ਨਹੀਂ ਪੁੱਤ, ਟਿਕਟ ਦੇ ਪੈਸੇ ਵੀ ਤੁਹਾਡੇ ਮੈਂ ਲਾਊਂਗਾ, ਸਭ ਕੁਝ ਮੈਂ ਲਾਊਂਗਾ, ਤੁਸੀਂ ਇੱਥੇ ਆ ਕੇ ਮੈਨੂੰ ਦੇ ਦਿਓ। ਗੁਰੂ ਸਾਹਿਬ ਦੀ ਐਸੀ ਮਿਹਰ ਹੋਈ, ਐਸਾ ਤਰਸ ਮਹਾਰਾਜ ਨੇ ਕੀਤਾ, ਉਹ ਸ਼ਬਦ ਵਿੱਚ ਐਸੀ ਬਰਕਤ ਪਈ। ਉਹ ਨਿਹੰਗ ਸਿੰਘ ਨਹੀਂ ਸੀ, ਉਹ ਧੰਨ ਬਾਬਾ ਦੀਪ ਸਿੰਘ ਸਾਹਿਬ ਦਾ ਸਰੂਪ ਸੀ। ਅਤੇ ਮਹਾਰਾਜ ਦੀ ਕਿਰਪਾ ਐਸੀ ਵਰਤੀ, ਉਹ ਕਹਿੰਦਾ ਸ਼ਹੀਦਾਂ ਸਿੰਘਾਂ ਦੇ ਦਰ ਤੋਂ ਕਿ ਮੇਰਾ 1.5 ਮਹੀਨੇ ਦੇ ਵਿੱਚ ਵਿੱਚ ਸਾਡਾ ਦੋਵਾਂ ਦਾ ਜਿਹੜਾ ਪਿੰਡ ਗੁਆਂਢੀ ਸੀ ਸਾਡਾ ਅਤੇ ਮੈਂ, ਸਾਡਾ ਵੀਜ਼ਾ ਆ ਗਿਆ, ਸਭ ਕੁਝ ਹੋ ਗਿਆ, ਅਸੀਂ ਮੈਡੀਕਲ ਕਰਾ ਕੇ ਆਏ। ਉਸ ਤੋਂ ਬਾਅਦ ਦੁਬਈ ਚਲੇ ਗਏ, ਕੰਪਨੀ ਦੇ ਵਿੱਚ ਵਧੀਆ ਕੰਮ ਕਰਨ ਲੱਗ ਪਏ। ਪਰ ਕਹਿੰਦਾ ਉਹ ਮੈਂ ਇੱਥੇ ਆ ਕੇ ਵੀ ਉਹ ਜਾਪ ਨਹੀਂ ਛੱਡਿਆ। ਮਹਾਰਾਜ ਦੀ ਐਸੀ ਕਿਰਪਾ ਹੋਈ, ਇੰਨੇ ਸੋਹਣੇ ਪੈਸੇ ਅਸੀਂ ਕਮਾਉਣ ਲੱਗ ਪਏ, ਓਵਰ ਟਾਈਮ ਲਾਉਣਾ, ਚੰਗੇ ਪੈਸੇ ਬਣਨ ਲੱਗ ਪਏ। ਮਾਤਾ ਵੀ ਪਿੱਛੇ ਸੁਖੀ ਹੋ ਗਈ। ਕਿਸ਼ਤਾਂ ਲਾਹੁੰਦਿਆਂ ਸੌਖੀਆਂ ਲੱਥ ਜਾਂਦੀਆਂ। ਗੁਰੂ ਸਾਹਿਬ ਦੀ ਕਿਰਪਾ ਨਾਲ ਕਿਸ਼ਤਾਂ ਲਾਹ ਕੇ ਵੀ ਪੈਸੇ ਬਚਦੇ ਨੇ ਅਤੇ ਮਹਾਰਾਜ ਦੀ ਰਹਿਮਤ ਨਾਲ ਬੜਾ ਸੁੱਖ। ਜਿਹੜੇ ਘਰ ਦੇ ਉੱਤੇ ਥੋੜ੍ਹਾ ਬਹੁਤਾ ਲੋਨ ਸੀ 2-2.5 ਲੱਖ ਦਾ, ਉਹ ਇੱਥੇ ਮਿੱਤਰਾਂ ਦੇ ਨਾਲ ਰਲ ਮਿਲ ਕੇ ਮੈਂ ਲਾਹੁਣਾ ਕੀਤਾ, ਉਹਨਾਂ ਨੂੰ ਹੌਲੀ ਹੌਲੀ ਕਰਕੇ ਮੋੜਦਾ। ਇਹ ਸਾਰੀ ਕਿਰਪਾ ਉਹ ਸ਼ਬਦ ਦੀ ਹੋਈ ਅਤੇ ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਹੋਈ। ਸੋ ਖਾਲਸਾ ਜੀ ਵੇਖੋ, ਜਿਨ੍ਹਾਂ ਨੂੰ ਮਹਾਰਾਜ ਨੇ ਬਖਸ਼ਣਾ ਹੈ, ਮਹਾਰਾਜ ਆਵਾਜ਼ ਮਾਰ ਕੇ ਬਖਸ਼ ਦਿੰਦੇ, ਭਰੋਸਾ ਨਹੀਂ ਸੁੱਟਣਾ ਚਾਹੀਦਾ। ਕਈ ਇੱਥੇ ਕਹਿੰਦੇ ਨੇ ਅਸੀਂ ਇੰਨਾ ਚਿਰ ਹੋ ਗਿਆ ਜੀ ਜਾਪ ਕਰਦਿਆਂ ਨੂੰ, ਇੰਨੀ ਸੇਵਾ ਕੀਤੀ ਜੀ, ਚੌਪਹਿਰੇ ਕੱਟੇ ਜੀ, ਪਰ ਸਾਨੂੰ ਕੱਖ ਨਹੀਂ ਮਿਲਿਆ। ਉਹ ਜਿਹੜੇ ਹੌਸਲਾ ਛੱਡ ਜਾਂਦੇ ਨੇ, ਉਹਨਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਕੁਝ ਨਹੀਂ ਦਿੰਦੇ। ਮਹਾਰਾਜ ਕਈ ਵਾਰ ਖਾਲਸਾ ਜੀ ਸਾਡੀ ਪਰਖ ਕਰਦੇ ਹੁੰਦੇ ਆ ਕਿ ਭਾਈ ਕਿੰਨਾ ਕੁ ਚਿਰ ਟਿਕਦਾ। ਜਿਹੜਾ ਮਨੁੱਖ ਟਿਕ ਜਾਂਦਾ ਉਹਨੂੰ ਫਿਰ ਸਤਿਗੁਰੂ ਸ੍ਰਿਸ਼ਟੀ ਦਾ ਰਾਜਾ ਬਣਾ ਦਿੰਦੇ, ਪਰ ਜਿਹੜਾ ਖਾਲਸਾ ਜੀ ਡੋਲ ਜਾਂਦਾ ਉਹ ਫਿਰ ਕੀ ਮਹਾਰਾਜ ਦੇ ਘਰੋਂ ਲੈ ਸਕਦਾ, ਮਹਾਰਾਜ ਸੱਚੇ ਪਾਤਸ਼ਾਹ ਦੇ ਮਨੋਂ ਲੱਥ ਜਾਂਦਾ। ਕਿਉਂਕਿ ਸਤਿਗੁਰੂ ਜੀ ਦਾ ਨਾਮ ਜਪਣ ਵਾਲੇ ਮਹਾਰਾਜ ਤੋਂ ਆਪਣਾ ਆਪ ਨਿਛਾਵਰ ਕਰ ਦਿੰਦੇ ਨੇ। ਸ਼ਹੀਦਾਂ ਸਿੰਘਾਂ ਵੱਲ ਤੱਕ ਕੇ ਵੇਖੋ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਨੇ ਸਰੋਵਰ ਦੀ ਪਵਿੱਤਰਤਾ ਨੂੰ ਉੱਚਿਆਂ ਰੱਖਣ ਵਾਸਤੇ ਬਲੀਦਾਨ ਦਿੱਤੇ ਨੇ। ਧੰਨ ਭਾਈ ਤਾਰੂ ਸਿੰਘ ਸਾਹਿਬ ਜੀ ਹੁਣਾਂ ਨੇ ਖਾਲਸਾ ਜੀ ਸਿੰਘਾਂ ਨੂੰ ਪ੍ਰਸ਼ਾਦੇ ਛਕਾਉਣੇ, ਮਹਾਰਾਜ ਦੇ ਸਿੰਘਾਂ ਦੀ ਸੇਵਾ ਕਰਨ ਲਈ ਆਪਣਾ ਖੋਪਰ ਲੁਹਾ ਲਿਆ। ਭਾਈ ਮਤੀ ਦਾਸ ਜੀ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਪ੍ਰੇਮ ਪਾਉਣ ਵਾਸਤੇ ਆਰਾ ਚਲਵਾ ਲਿਆ, ਰੂੰ ਵਿੱਚ ਲਪੇਟੇ ਗਏ, ਦੇਗਿਆਂ 'ਚ ਉਬਾਲੇ ਗਏ। ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਧੰਨ ਬਾਬਾ ਜੀ ਬਾਬਾ ਜੋਰਾ ਸਿੰਘ ਸਾਹਿਬ ਜੀ, ਧੰਨ ਬਾਬਾ ਜੀ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਬਾਬਾ ਜੋਰਾਵਰ ਸਿੰਘ ਸਾਹਿਬ ਜੀ। ਖਾਲਸਾ ਜੀ, ਇਹ ਮਹਾਂਪੁਰਸ਼ਾਂ ਨੇ ਗੁਰਸਿੱਖੀ ਨੂੰ ਉੱਚਿਆਂ ਚੁੱਕਣ ਵਾਸਤੇ, ਸਿੱਖੀ ਨੂੰ ਉੱਚਿਆਂ ਚੁੱਕਣ ਵਾਸਤੇ ਬਲੀਦਾਨ ਦਿੱਤੇ। ਤੇ ਅਸੀਂ ਖਾਲਸਾ ਜੀ ਦੋ ਚਾਰ ਪਾਠ ਕਰਕੇ ਗੁਰੂ ਘਰ ਜਾ ਕੇ ਤੇ ਰੋਸਾ ਕਰਦੇ ਹਾਂ ਕਿ ਸਾਨੂੰ ਤੇ ਬਾਬੇ ਨੇ ਦਿੱਤਾ ਹੀ ਕੱਖ ਨਹੀਂ। ਖਾਲਸਾ ਜੀ, ਇੱਕ ਦਾਸ ਨਾਲ ਵੀ, ਦਾਸ ਕੋਲੇ ਵੀ ਇੱਕ ਇਹੋ ਜਿਹੀ ਗੱਲ ਹੈ। ਇੱਕ ਬੀਬੀ ਸੀ, ਉਹਦੇ ਭਰਾ ਦੇ ਘਰ ਪੁੱਤਰ ਨਹੀਂ ਸੀ ਹੁੰਦਾ, ਦੋ ਬੇਟੀਆਂ ਸਨ। ਉਹ ਬੀਬੀ ਮਹਾਰਾਜ ਦੇ ਘਰ ਨਾ ਹਰ ਸੰਗਰਾਂਦ 'ਤੇ ਪਾਠ ਕਰਾਉਂਦੀ ਸੀ, ਹਰ ਸੰਗਰਾਂਦ 'ਤੇ ਅਖੰਡ ਪਾਠ ਸਾਹਿਬ ਹਰ ਬਾਹਰ ਸੀਗੇ, ਸਾਰੇ ਚੰਗੇ ਸਹਿੰਦੇ ਸੀ ਤੇ ਛੇਵੇਂ ਪਾਤਸ਼ਾਹ ਦੇ ਸਥਾਨ 'ਤੇ ਹਰ ਸਾਲ ਪਾਠ ਕਰਾਉਣਾ। ਤੇ ਇੱਕ ਵਾਰ ਕੀ ਹੋਇਆ, ਕੁਝ 2-4 ਸਾਲਾਂ ਬਾਅਦ ਤੇ ਬਾਬਾ ਜੀ ਕਹਿੰਦੇ ਵੀ ਸੰਗਰਾਂਦ ਹੈ, ਤੁਸੀਂ ਦੱਸਿਆ ਕੁਝ ਨਹੀਂ, ਨਾ ਭੇਟਾ ਭੇਜੀ ਹੈ, ਪਾਠ ਤੁਹਾਡਾ ਕਰਨਾ ਸੀ। ਉਹ ਬਾਬਾ ਜੀ ਨੂੰ ਕਹਿਣ ਲੱਗੀ ਵੀ ਅਸੀਂ ਨਹੀਂ ਪਾਠ ਕਰਾਉਣਾ, ਸਾਨੂੰ ਕਿਹੜਾ ਲੱਭਾ ਇੱਥੋਂ ਕੁਛ, ਸਾਨੂੰ ਕਿਹੜਾ ਦਿੱਤਾ, ਨਾ ਮਹਾਰਾਜ ਉੱਥੇ ਹੈਗਾ ਵਾ, ਨਾ ਅਸੀਂ ਪਾਠ ਕਰਾਉਣਾ, ਪਾਠ ਛੱਡ ਗਏ। ਤੇ ਖਾਲਸਾ ਜੀ, ਉਹਨਾਂ ਨੂੰ ਕੋਈ ਸਾਧੂ ਮਿਲਿਆ ਬਾਅਦ ਵਿੱਚ ਮਾਤਾ ਨੂੰ। ਮਾਤਾ ਕਹਿੰਦੀ ਵੀ ਸਾਨੂੰ ਕੱਖ ਮਿਲਿਆ ਨਹੀਂ। ਉਹ ਸਾਧੂ ਕਹਿੰਦਾ ਤੁਹਾਨੂੰ ਮਿਲਣਾ ਵੀ ਨਹੀਂ। ਉਹ ਕਹਿੰਦੇ ਵੀ ਕੋਈ ਉਪਾਅ ਦੱਸੋ, ਕੀ ਕਾਰਨ? ਉਹ ਕਹਿੰਦੇ ਜਿਹੜਾ ਪਾਠ ਤੁਸੀਂ ਮਹਾਰਾਜ ਦੇ ਘਰ ਕਿਹਾ ਨਾ ਅਸੀਂ ਨਹੀਂ ਕਰਾਉਣਾ, ਸਾਨੂੰ ਕੱਖ ਨਹੀਂ ਲੱਭਣਾ, ਉਸੇ ਪਾਠ ਨੇ ਤੁਹਾਨੂੰ ਪੁੱਤ ਦੇਣਾ ਸੀ। ਸੋ ਖਾਲਸਾ ਜੀ, ਕਈ ਵਾਰ ਇੱਦਾਂ ਹੁੰਦਾ, ਅਸੀਂ ਪਿੱਛੇ 10 ਵਾਰ ਗਏ ਹੋਈਏ, 11ਵੀਂ ਵਾਰ ਅਸੀਂ ਕਹਿ ਦਿੰਦੇ ਅਸੀਂ ਨਹੀਂ ਜਾਣਾ, ਪਰ ਉਹ 11ਵੀਂ ਵਾਰ ਸਾਡੇ 'ਤੇ ਕਿਰਪਾ ਹੋਣੀ ਹੁੰਦੀ ਆ, ਅਸੀਂ ਕਿਰਪਾ ਤੋਂ ਖੁੰਝ ਜਾਂਦੇ ਹਾਂ। ਸੋ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ, ਵੇਖੋ ਵੀਰ ਦਾ ਮਨ ਸੀ ਵੀ ਅਸੀਂ ਇੰਨਾ ਕੁਝ ਕੀਤਾ, ਮੈਨੂੰ ਕੱਖ ਨਹੀਂ ਮਿਲਿਆ, ਪਰ ਮਹਾਰਾਜ ਨੇ ਹੀ ਦਿੱਤਾ ਨਾ, ਸਤਿਗੁਰ ਦੇ ਘਰੋਂ ਹੀ ਮਿਲਿਆ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਨੂੰ, ਮਹਾਰਾਜ ਚਰਨਾਂ ਕਮਲਾਂ ਦਾ ਪ੍ਰੇਮ ਬਖਸ਼ਣ, ਨਾਮ ਬਾਣੀ ਬਖਸ਼ਣ, ਅੰਮ੍ਰਿਤ ਵੇਲੇ ਜਾਗਣ ਦਾ ਬਲ ਬਖਸ਼ਣ, ਬਾਣੀ ਪੜ੍ਹਨ ਦਾ ਬਲ ਬਖਸ਼ਣ, ਉਦਮ ਬਖਸ਼ਣ। ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਦਾ ਅੰਗ ਸੰਗ ਸਹਾਈ ਹੋਣ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।